ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੰਡਵਾਲਾ ਭੀਮੇ ਸ਼ਾਹ ਤੋਂ, ਜਿੱਥੇ ਮੈਨੇਜਮੈਂਟ ਕਮੇਟੀ ਦੇ ਨਾਲ ਗੱਲਬਾਤ ਕਰਦੇ ਹਾਂ। ਦੱਸ ਦਈਏ ਕਿ ਆਉਂਦੀ ਚੌਦਾਂ ਜੂਨ ਨੂੰ ਸਮਾਗਮ ਹੋਣ ਜਾ ਰਹੇ ਹੈ। ਵਧੇਰੀ ਜਾਣਕਾਰੀ ਜਿਹੜੀ ਹੈ ਉਹ ਅਸੀਂ ਹਾਸਲ ਕਰਾਂਗੇ ਮੈਨੇਜਮੈਂਟ ਟੀਮ ਤੋਂ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਸਮਾਗਮ ਜਿਹੜੇ ਆ ਉਹ ਹੋਣ ਜਾ ਰਹੇ ਆ ਔਰ ਕਿੰਨੀ ਤਰੀਕ ਨੂੰ ਹੋਣ ਜਾ ਰਹੇ ਆ। ਤਾਂ ਜੀ ਸਰ, ਕਿਹੜੇ ਕਿਸ ਤਰ੍ਹਾਂ ਦੇ ਸਮਾਗਮ ਜਿਹੜੇ ਆ ਉਹ ਆਪਾਂ ਕਰਾਉਣ ਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਉਹਨਾਂ ਦੀ ਚੁਰੰਜਵੀਂ ਬਰਸੀ ਬੜੇ ਹੀ ਸਤਿਕਾਰ ਸਹਿਤ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਉਹ ਚੌਦਾਂ ਜੂਨ ਦਿਨ ਸ਼ੁੱਕਰਵਾਰ ਨੂੰ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਸ਼੍ਰੀਮਾਨ ਉਹਨਾਂ ਦੇ ਸੇਵਕ ਬਾਬਾ ਬੱਗਾ ਸਿੰਘ ਜੀ, ਬਾਬਾ ਹਰੀ ਸਿੰਘ ਜੀ। ਬਾਬਾ ਬੱਗਾ ਸਿੰਘ ਜੀ ਦੀ ਬਰਸੀ ਬਾਰਾਂ ਜੂਨ ਨੂੰ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਪੰਦਰਾਂ ਜੂਨ ਨੂੰ ਦੋ ਹਾੜ ਅੰਮ੍ਰਿਤ ਸੰਚਾਰ ਕਰਵਾਇਆ ਜਾਵੇਗਾ, ਜੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪੰਜ ਪਿਆਰੇ ਪਹੁੰਚ ਰਹੇ ਹਨ। ਸਮੂਹ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਵਾਲੇ ਬਣੀਏ, ਗੁਰੂ ਦਾ ਅੰਮ੍ਰਿਤ ਛਕ ਕੇ ਸਿੰਘ ਸਜੀਏ। ਚੌਦਾਂ ਜੂਨ ਦਿਨ ਸ਼ੁੱਕਰਵਾਰ ਨੂੰ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਉਹਨਾਂ ਦੀ ਜੋ ਚੁਰੰਜਵੀਂ ਬਰਸੀ ਹੈ, ਬੜੇ ਸਤਿਕਾਰ ਸਹਿਤ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਨਿਰਮਲੇ ਡੇਰਾ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਸੇਵਾ ਸੁਸਾਇਟੀ ਦੇ ਪ੍ਰਧਾਨ ਸਾਹਿਬ, ਅਹੁਦੇਦਾਰ ਸਾਹਿਬਾਨ ਸਾਰੇ ਹੀ ਤਤਪਰ ਹਨ। ਆਈਆਂ ਸੰਗਤਾਂ ਦੇ ਵਾਸਤੇ ਰਹਿਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਲੰਗਰਾਂ ਦੇ ਪ੍ਰਬੰਧ ਕੀਤੇ ਜਾ ਰਹੇ ਹਨ। ਸੋ ਗੁਰੂ ਦੇ ਚਰਨਾਂ 'ਚ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਮੂਹ ਸੰਗਤਾਂ ਨੂੰ ਆਪਣੇ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ ਦਾ ਆਸ਼ੀਰਵਾਦ ਲੈਣ ਲਈ ਚੌਦਾਂ ਜੂਨ ਨੂੰ ਗੁਰਦੁਆਰਾ ਸਾਹਿਬ ਪਹੁੰਚੋ। ਬਾਰਾਂ ਜੂਨ ਰਾਤ ਨੂੰ ਵੀ ਸਮਾਗਮ ਸਜਣਗੇ, ਤੇਰਾਂ ਜੂਨ ਰਾਤ ਨੂੰ ਵੀ ਸਮਾਗਮ ਸਜਣਗੇ। ਚੌਦਾਂ ਦਿਨ ਜੂਨ ਦਿਨ ਸ਼ੁੱਕਰਵਾਰ ਨੂੰ ਸਾਰਾ ਦਿਨ ਦੀਵਾਨ ਸਜਾਏ ਜਾਣਗੇ। ਸੋ ਜਿੰਨੀਆਂ ਵੀ ਸੰਗਤਾਂ ਆ ਰਹੀਆਂ ਨੇ, ਡੇਰਾ ਨਿਰਮਲੇ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਸੁਸਾਇਟੀ ਵੱਲੋਂ ਸਮੂਹ ਸੰਗਤਾਂ ਦਾ ਜੀ ਆਇਆਂ ਕਿਹਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਕਿਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪ੍ਰਧਾਨ ਹੋਣ ਦੇ ਨਾਤੇ ਸਾਰੇ ਸਿੰਘਾਂ ਦੀ ਜਿੰਨੇ ਵੀ ਕਮੇਟੀ ਮੈਂਬਰ ਸੀ ਉਹਨਾਂ ਦੀ ਮੀਟਿੰਗ ਸੱਦੀ ਹੈ। ਉਹਦੇ ਵਿੱਚ ਇੱਕ ਦੋ ਭੁਲੇਖੇ ਹੈਗੇ ਸੀ। ਅੱਗੇ ਪੰਦਰਾਂ ਜੂਨ ਦੀ ਬਰਸੀ ਆਉਂਦੀ ਹੁੰਦੀ ਸੀ, ਐਤਕੀ ਉਹ ਬਰਸੀ ਚੌਦਾਂ ਜੂਨ ਦੀ ਆ ਰਹੀ ਹੈ, ਜਿਹਦੇ ਵਿੱਚ ਬੜੇ ਵੱਡੇ ਪ੍ਰਬੰਧ ਕੀਤੇ ਗਏ ਨੇ। ਬਾਪੂ ਖੁਸ਼ਦਿਲ ਜੀ ਦੇ ਦਾ ਆਪਣਾ ਸਥਾਨ ਤੇ ਸੰਤ ਬਾਬਾ ਬੱਗਾ ਸਿੰਘ, ਸੰਤ ਬਾਬਾ ਹਰੀ ਸਿੰਘ, ਉਹਨਾਂ ਦੀਆਂ ਵੀ ਵਿੱਚ ਬਰਸੀਆਂ ਆ ਰਹੀਆਂ ਨੇ। ਇਹਨਾਂ ਨੂੰ ਸਾਰਿਆਂ ਨੂੰ ਜੋੜ ਮੇਲੇ ਨੂੰ ਆਪਣਾ ਖੂਬਸੂਰਤ ਢੰਗ ਨਾਲ ਮਨਾਉਣ ਲਈ ਸਾਰੇ ਸਿੰਘਾਂ ਦੀ ਮੀਟਿੰਗ ਕੀਤੀ ਵੀ ਸਾਰੇ ਆਉਦੇ ਆਉਦੇ ਚੜ੍ਹਦੀ ਕਲਾ ਦੇ ਵਿੱਚ ਸਾਰੇ ਸਹਿਯੋਗ ਦੇਣ। ਇਲਾਕੇ ਦੀਆਂ ਸੰਗਤਾਂ ਨੂੰ ਵੀ ਸਹਿਯੋਗ ਲੈਣ ਲਈ ਬੇਨਤੀ ਕਰਨੇ ਆ ਵੀ ਸਾਰਾ ਇਲਾਕਾ ਜਿਹੜਾ ਆ ਕੇ ਸੇਵਾ ਕਰੇ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਦੱਸ ਦਈਏ ਕਿ ਚੌਦਾਂ ਜੂਨ ਨੂੰ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਚੁਰੰਜਵੀਂ ਬਰਸੀ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ। ਤਸਵੀਰਾਂ ਗੁਰਦੁਆਰਾ ਜੰਡਵਾਲਾ ਭੀਮੇ ਸ਼ਾਹ ਤੋਂ ਅਸੀਂ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਕਰ ਰਹੇ ਹਾਂ। ਦੱਸ ਦਈਏ ਕਿ ਬਾਰਾਂ ਜੂਨ ਦੀ ਰਾਤ ਨੂੰ ਦੀਵਾਨ ਸਜਣਗੇ, ਤੇਰਾਂ ਜੂਨ ਦੀ ਰਾਤ ਨੂੰ ਵੀ ਦੀਵਾਨ ਸਜਣਗੇ ਅਤੇ ਚੌਦਾਂ ਦਿਨ ਚੌਦਾਂ ਜੂਨ ਦਾ ਦਿਨ ਸਾਰਾ ਦਿਨ ਜਿਹੜਾ ਹੈਗਾ ਉਹ ਦੀਵਾਨ ਸਜਣਗੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਤੁਹਾਨੂੰ ਜਿਹੜਾ ਹੈਗਾ ਉਹ ਕਰਵਾ ਰਹੇ ਹਾਂ। ਤਾਂ ਦੱਸ ਦਈਏ ਕਿ ਗੁਰੂ ਕਾ ਲੰਗਰ ਅਤੁੱਟ ਵਰਤੇਗਾ ਔਰ ਚੌਦਾਂ ਜੂਨ ਨੂੰ ਮਨਾਈ ਜਾਣ ਵਾਲੀ ਬਾਬਾ ਜੀ ਦੀ ਚੁਰੰਜਵੀਂ ਬਰਸੀ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋ ਚੁੱਕੀਆਂ। ਤਾਂ ਬਰਸੀ ਦੀਆਂ ਤਿਆਰੀਆਂ ਦੀਆਂ ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਅਸੀਂ ਤੁਹਾਡੇ ਨਾਲ ਲਾਈਵ ਸ਼ੇਅਰ ਕਰ ਰਹੇ ਹਾਂ ਗੁਰਦੁਆਰਾ ਜੰਡਵਾਲਾ ਭੀਮੇ ਸ਼ਾਹ ਤੋਂ, ਜਿੱਥੇ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਵਾਰ ਚੌਦਾਂ ਜੂਨ ਨੂੰ ਬਰਸੀ ਜਿਹੜੀ ਹੈ, ਬਾਬਾ ਜੀ ਦੀ ਚੁਰੰਜਵੀਂ ਬਰਸੀ ਉਹ ਮਨਾਈ ਜਾ ਰਹੀ ਹੈ। ਦੱਸ ਦਈਏ ਕਿ ਸੰਗਤਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਭੁਲੇਖਾ ਸੀ ਕਿ ਪੰਦਰਾਂ ਜੂਨ ਨੂੰ ਹਮੇਸ਼ਾ ਬਰਸੀ ਮਨਾਈ ਜਾਂਦੀ ਹੈ, ਲੇਕਿਨ ਦੱਸ ਦਈਏ ਕਿ ਇਸ ਵਾਰ ਚੌਦਾਂ ਜੂਨ ਨੂੰ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ। ਦੱਸ ਦਈਏ ਕਿ ਇਸ ਨੂੰ ਲੈ ਕੇ ਸੰਗਤਾਂ ਦੇ ਵੱਲੋਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਮੌਕੇ ਬਾਰਾਂ ਜੂਨ ਨੂੰ ਰਾਤ ਦੇ ਦੀਵਾਨ ਲੱਗਣਗੇ, ਤੇਰਾਂ ਜੂਨ ਨੂੰ ਵੀ ਰਾਤ ਦੇ ਦੀਵਾਨ ਸਜਣਗੇ ਔਰ ਚੌਦਾਂ ਜੂਨ ਨੂੰ ਸਾਰੇ ਦਿਨ ਦੇ ਦੀਵਾਨ ਸਜਣਗੇ। ਤਾਂ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋ ਚੁੱਕੀਆਂ। ਤਾਂ ਗੁਰਦੁਆਰਾ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਜੰਡਵਾਲਾ ਭੀਮੇ ਸ਼ਾਹ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਇਸ ਸਮੇਂ ਲਾਈਵ ਜਿਹੜੀਆਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੱਸ ਦਈਏ ਕਿ ਬਾਬਾ ਜੀ ਦੇ ਇਸ ਅਸਥਾਨ ਤੇ ਚੌਦਾਂ ਜੂਨ ਨੂੰ ਇਸ ਵਾਰੀ ਬਾਬਾ ਜੀ ਦੀ ਚੁਰੰਜਵੀਂ ਬਰਸੀ ਮਨਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਤਸਵੀਰਾਂ ਜੰਡਵਾਲਾ ਭੀਮੇ ਸ਼ਾਹ ਗੁਰਦੁਆਰਾ ਸਾਹਿਬ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਇਸ ਸਮੇਂ ਦੀਆਂ ਲਾਈਵ ਤਸਵੀਰਾਂ। ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਜੂਨ ਚੌਦਾਂ ਜੂਨ, ਬਾਰਾਂ ਜੂਨ ਦੀ ਰਾਤ ਨੂੰ ਦੀਵਾਨ ਲੱਗਣਗੇ, ਤੇਰਾਂ ਜੂਨ ਦੀ ਰਾਤ ਨੂੰ ਵੀ ਦੀਵਾਨ ਸਜਣਗੇ ਅਤੇ ਚੌਦਾਂ ਜੂਨ ਨੂੰ ਦਿਨ ਦੇ ਵੇਲੇ ਸਾਰੇ ਦਿਨ ਹੀ ਜਿਹੜਾ ਹੈਗਾ ਦੀਵਾਨ ਜਿਹੜਾ ਕੀ ਹੈ ਸਜਣਗੇ ਔਰ ਬਹੁਤ ਦੂਰ ਦਰਾਡੇ ਸੰਗਤਾਂ ਇੱਥੇ ਪਹੁੰਚਦੀਆਂ। ਮੈਨੇਜਮੈਂਟ ਕਮੇਟੀ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਅ, ਜਿਹੜਾ ਕੀ ਹੈ ਇਸ ਅ, ਸੰਬੰਧੀ ਬਰਸੀ ਦੇ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ ਔਰ ਸੰਗਤਾਂ ਨੂੰ ਅ, ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ ਕਿ ਚੌਦਾਂ ਜੂਨ ਨੂੰ ਬਾਬਾ ਜੀ ਦੀ ਚੁਰੰਜਵੀਂ ਬਰਸੀ ਤੇ ਗੁਰਦੁਆਰਾ ਸ਼੍ਰੀ ਗੁਰੂ ਅ, ਗੁਰਦੁਆਰਾ ਜੰਡ ਵਾਲਾ ਭੀਮੇ ਸ਼ਾਹ ਵਿਖੇ ਅ, ਜ਼ਰੂਰ ਪਹੁੰਚੋ। ਇਸ ਵਾਰੀ ਤੁਹਾਨੂੰ ਦਿਖਾ ਦਈਏ ਕਿ ਹਾਲ ਜਿਹੜੇ ਆ, ਅ, ਕਮਰੇ ਜਿਹੜੇ ਹੈਗੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਕਮਰੇ ਵੀ ਬਣਾਏ ਗਏ ਆ, ਜਿਨ੍ਹਾਂ ਦੇ ਵਿੱਚ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਗੁਰਦੁਆਰਾ ਜੰਡ ਵਾਲਾ ਭੀਮੇ ਸ਼ਾਹ ਤੋਂ ਦਿਖਾ ਰਹੇ ਹਾਂ, ਜਿੱਥੇ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ। ਔਰ ਦੱਸ ਦਈਏ ਕਿ ਆਉਂਦੇ ਚੌਦਾਂ ਜੂਨ ਨੂੰ ਆਉਂਦੀ ਚੌਦਾਂ ਜੂਨ ਨੂੰ ਬਾਬਾ ਜੀ ਦੇ ਚੁਰੰਜਵੀਂ ਬਰਸੀ ਜਿਹੜੀ ਹੈ ਉਹ ਮਨਾਈ ਜਾਏਗੀ। ਤਾਂ ਇਸ ਦੀਆਂ ਅ, ਤਸਵੀਰਾਂ ਜਿਹੜੀਆਂ ਹੈਗੀਆਂ ਉਹ ਅਸੀਂ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾਈਆਂ। ਦੱਸ ਦਈਏ ਕਿ ਅੱਜ ਅ, ਪ੍ਰਬੰਧਕੀ ਕਮੇਟੀ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਔਰ ਇਹ ਅ, ਤੁਸੀਂ ਜੋ ਤਸਵੀਰਾਂ ਦੇਖ ਰਹੇ ਹੋ, ਸਾਰੀ ਮੈਨੇਜਮੈਂਟ ਕਮੇਟੀ ਇੱਥੇ ਇਕੱਠਾ ਹੋਈ ਹੈ ਔਰ ਮੈਨੇਜਮੈਂਟ ਕਮੇਟੀ ਦੇ ਵੱਲੋਂ ਅੱਜ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬਾਰਾਂ ਜੂਨ ਦੀ ਰਾਤ ਨੂੰ ਦੀਵਾਨ ਸਜਣਗੇ, ਤੇਰਾਂ ਜੂਨ ਦੀ ਰਾਤ ਨੂੰ ਵੀ ਦੀਵਾਨ ਸਜਣਗੇ ਅਤੇ ਚੌਦਾਂ ਅ, ਜੂਨ ਨੂੰ ਸਾਰਾ ਦਿਨ ਹੀ ਅ, ਸਮਾਗਮ ਚੱਲਣਗੇ। ਬਾਬਾ ਜੀ ਦੀ ਚੁਰੰਜਵੀਂ ਬਰਸੀ ਜਿਹੜੀ ਹੈ ਉਹ ਬਹੁਤ ਹੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ ਔਰ ਅ, ਬਾਹਰੋਂ ਦੂਰੋਂ ਦਰਾਡਿਓਂ ਪਹੁੰਚ ਰਹੀਆਂ ਸੰਗਤਾਂ ਦੇ ਅ, ਇੱਥੇ ਅ, ਰਹਿਣ ਦੇ ਲਈ ਅ, ਕਮਰਿਆਂ ਦਾ ਪ੍ਰਬੰਧ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਸਾਰੇ ਹੀ ਪ੍ਰਬੰਧ ਜਿਹੜੇ ਹੈਗੇ ਆ ਉਹ ਮੁਕੰਮਲ ਕਰ ਲਿੱਤੇ ਗਏ ਆ ਅਤੇ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਅ, ਦੀ- ਅ, ਜੋ ਰਾਤ ਦੇ ਦੀਵਾਨ ਨੇ ਅਤੇ ਜੋ ਚੌਦਾਂ ਜੂਨ ਦੇ ਅ, ਸਮਾਗਮ ਨੇ, ਉਹਨਾਂ ਦੇ ਵਿੱਚ ਹਾਜ਼ਰੀ ਭਰੋ ਤੇ ਬਾਬਾ ਜੀ ਦਾ ਆਸ਼ੀਰਵਾਦ ਹਾਸਲ ਕਰੋ। ਧੰਨਵਾਦ।
ਲਾਈਵ ਹੀ ਕਰਤਾ ਹੈ। ਚੱਲ ਵੀ ਗਈ।
ਉਹ ਚੱਲ ਵੀ ਗਏ, ਚੱਲੀ ਜਾਂਦੀ ਵੇਖੀ
ਇਹ।
ਤੁਹਾਡੇ ਫੋਨ ਤੇ ਆ ਗਈ ਹੁਣ।
ਜਾਂਦੇ।